ਇਹ ਸਰ ਜੀ ਸ਼ਰੇਆਮ ਧੱਕਾ ਕਰ ਰਹੇ ਨੇ, ਜਿਹੜਾ ਪੰਦਰਾਂ ਸੌ ਅਠਵੰਜਾ ਨੰਬਰ ਆ।
ਦੋ ਹਜ਼ਾਰ ਚੌਦਾਂ 'ਚ ਡਿਗਰੀ ਹੋਈ ਸੀ ਐਸਜੀਪੀਸੀ ਦੇ ਹੱਕ 'ਚ।
ਜੀ।
ਪੂਰੀ ਪੁਖਤਾ ਅ, ਪ੍ਰਬੰਧ ਕੀਤੇ ਆ, ਫੋਰਸ ਸਾਡੇ ਕੋਲ ਸਫੀਸ਼ੀਐਂਟ।
ਅਸੀਂ ਗੁਰਦੁਆਰੇ ਦੇ ਪ੍ਰੀਮਿਸਿਸ ਦੀ ਹੈਂਡਓਵਰ ਕੀਤਾ ਜਾਵੇ ਐਸਜੀਪੀਸੀ ਨੂੰ, ਉਹਦੇ ਸੰਬੰਧ
ਆਇਆ ਬਹੁਤ ਬੜਾ ਧੱਕਾ ਕਰ ਰਹੇ ਨੇ ਆ ਕੇ ਸ਼੍ਰੋਮਣੀ ਕਮੇਟੀ ਆ ਕੇ।
ਸਟੇ ਲਈ ਹੋਈ ਆ, ਉਹਨੂੰ ਮੰਨ ਨਹੀਂ ਰਹੇ। ਕਹਿੰਦੇ ਪੰਦਰਾਂ ਸੌ ਅਠਵੰਜਾ ਨੰਬਰ ਦੀ ਤਾਂ ਅਸੀਂ ਮੰਨ ਹੀ ਨਹੀਂ ਰਹੇ।
ਉਸ ਚੀਜ਼ ਨੂੰ ਕ੍ਰਿਟਿਸਾਈਜ਼ ਨਾ ਕਰੀਏ ਤੇ ਬੈਕ ਪਿੱਛੇ ਹਟੋ। ਜਿਹੜਾ ਫਰੈਸ਼ ਹੈ, ਪ੍ਰੈਜ਼ੈਂਟ ਵਰਤਮਾਨ ਹੈ, ਉਹਦੇ ਵਿੱਚ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ, ਬੈਠ ਕੇ ਕਰ ਲਓ, ਸਭ ਤੋਂ ਜ਼ਿਆਦਾ ਅੱਛੀ ਗੱਲ ਹੈ। ਇੱਕੋ ਦੇਖੋ, ਇਹ ਚੀਜ਼ ਆਪਣੀ ਇੱਕ ਇੱਕ ਚੀਜ਼ ਪਿੰਨ ਪੁਆਇੰਟ ਹੋ ਜਾਂਦੀ ਹੈ, ਧਰਮ। ਉਸ ਚੀਜ਼ ਨੂੰ ਕ੍ਰਿਟਿਸਾਈਜ਼ ਨਾ ਕਰੀਏ ਤੇ ਬੈਕ ਪਿੱਛੇ ਹਟੋ। ਜਿਹੜਾ ਫਰੈਸ਼ ਹੈ, ਪ੍ਰੈਜ਼ੈਂਟ ਵਰਤਮਾਨ ਹੈ, ਉਹਦੇ ਵਿੱਚ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ, ਬੈਠ ਕੇ ਕਰ ਲਓ, ਸਭ ਤੋਂ ਜ਼ਿਆਦਾ ਅੱਛੀ ਗੱਲ ਹੈ। ਇੱਕੋ ਦੇਖੋ, ਇਹ ਚੀਜ਼ ਆਪਣੀ ਇੱਕ ਇੱਕ ਚੀਜ਼ ਪਿੰਨ ਪੁਆਇੰਟ ਹੋ ਜਾਂਦੀ ਹੈ, ਧਰਮ।
ਗੁਰਦੁਆਰਾ ਸਿੱਧਸਰ ਸਾਹਿਬ ਦਾ ਮਸਲਾ, ਵੱਡੀ ਗਿਣਤੀ 'ਚ ਤੁਹਾਡੇ ਵੱਲੋਂ ਫੋਰਸ ਤਾਇਨਾਤ ਕੀਤੀ ਗਈ ਆ।
ਦੇਖੋ ਜੀ, ਐਜ਼ ਪਰ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਵੱਲੋਂ ਜੋ ਸਾਨੂੰ ਹੁਕਮ ਹੋਏ ਸੀਗੇ, ਉਹਦੇ ਮੁਤਾਬਕ ਅਸੀਂ ਹੈ। ਪਰ ਇਹਨਾਂ ਦਾ ਹੁਣ ਮੇਰੇ ਖਿਆਲ ਇਹਨਾਂ ਨੇ ਤਹਿਸੀਲਦਾਰ ਸਾਹਿਬ ਨੂੰ ਵਰਬਲੀ ਕਿਹਾ ਵੀ ਅਸੀਂ ਸਾਨੂੰ ਦਸ ਦਿਨ ਦਿੱਤੇ ਜਾਣ ਔਰ ਅਸੀਂ ਆਪਸ ਵਿੱਚ ਬੈਠ ਕੇ ਕੋਈ ਨਾ ਕੋਈ ਇਹਦਾ ਜਰੀਆ ਕੱਢਾਂਗੇ ਤੇ ਮੇਰੇ ਖਿਆਲ ਪੱਚੀ ਅੱਠ ਤੱਕ ਜਵਾਬ ਦੇਣਾ। ਉਦੋਂ ਤੱਕ ਦੇਖੋ ਕੀ ਪ੍ਰਸ਼ਾਸਨ ਕਿਵੇਂ ਕੀ ਹੁਕਮ ਕਰਦੇ ਨੇ। ਸਾਡੇ ਵੱਲੋਂ ਕੋਈ ਕਮੀ ਨਹੀਂ ਹੈ, ਪੁਲਿਸ ਵੱਲੋਂ ਕੋਈ ਕਮੀ ਨਹੀਂ।
ਅੱਜ ਦਾ ਫਿਲਹਾਲ ਪੋਸਟਪੋਨ ਹੋ ਰਿਹਾ ਜੀ?
ਹਾਂ, ਫਿਲਹਾਲ ਤਾਂ ਮੇਰੇ ਖਿਆਲ ਇਹਨਾਂ ਨੇ ਪੋਸਟਪੋਨ ਹੀ ਕਰਤਾ। ਰਿਪੋਰਟ ਦੇਣਗੇ ਆਪਣੀ ਮਰਜ਼ੀ ਜੋ ਇਹਨਾਂ ਨੇ ਸਿਵਲ ਪ੍ਰਸ਼ਾਸਨ ਨੇ ਦੇਣੀ, ਮਾਲ ਮਹਿਕਮੇ ਨੇ।
ਠੀਕ ਹੈ, thank you sir.
ਉਹ 'ਚ ਕੋਈ ਐਗਰੀਕਲਚਰ ਲੈਂਡ ਦੇ ਨੰਬਰ ਆ, ਪਲੱਸ ਉਹਨਾਂ ਨੇ ਲਿਖਿਆ ਸੀ ਗੁਰਦੁਆਰੇ ਦੇ ਪ੍ਰੀਮਿਸਿਸ ਦੀ ਹੈਂਡਓਵਰ ਕੀਤਾ ਜਾਵੇ ਐਸਜੀਪੀਸੀ ਨੂੰ। ਉਹਦੇ ਸੰਬੰਧ ਵਿੱਚ ਅੱਜ ਅਸੀਂ ਅੱਜ ਪੁਲਿਸ ਪ੍ਰਸ਼ਾਸਨ ਨਾਲ ਆਏ ਸੀਗੇ, ਪਰ ਪਿੰਡ ਵਾਸੀਆਂ ਦੇ ਕਹਿਣ ਮੁਤਾਬਕ ਇਹਨਾਂ ਨੇ ਦਸ ਦਿਨ ਦਾ ਸਮਾਂ ਮੰਗਿਆ ਵਾ ਕਿ ਆਪਸੀ ਕੋਈ ਸਮਝੌਤਾ ਕਰਨ ਲਈ। ਉਹ ਅਸੀਂ ਹੁਣ ਦਸ ਦਿਨ ਦਾ ਸਮਾਂ ਕੋਰਟ ਨੂੰ ਲਿਖ ਕੇ ਭੇਜਾਂਗੇ।
ਅੰਦਰ ਜੋ ਮਿਣਤੀ ਕੀਤੀ ਆ, ਕਿਹੜੀ ਜਗ੍ਹਾ ਕਿੰਨੀ ਤੁਸੀਂ ਰਕਬਾ ਦਿਖਾ ਰਹੇ ਹੋ?
ਮਿੰਤੀ ਤਾਂ ਇਹ ਵਾ ਕਿ ਜੇ ਮਿੰਤੀ ਸਿਰਫ ਡਿਗਰੀ ਦੇ ਨੰਬਰ ਦੇ ਹੋਣੇ ਆ, ਪਲੱਸ ਉਹਨਾਂ ਨੇ ਜਿਹੜੇ ਗੁਰਦੁਆਰੇ ਦੇ ਨੰਬਰ ਦਾ ਕੋਈ ਨਹੀਂ ਪਾਇਆ। ਉਹਨਾਂ ਨੇ ਲਿਖਿਆ hand over the premises of the Gurdwara, ਜੋ ਜੱਜ ਸਾਹਿਬ ਦੇ ਆਰਡਰ ਨੇ ਦੋ ਹਜ਼ਾਰ ਚੌਦਾਂ।
ਦੋ ਹਜ਼ਾਰ ਤੇਰਾਂ ਚ ਐਸਜੀਪੀਸੀ ਨੇ ਇੱਥੇ ਬੇਅਦਬੀ ਕੀਤੀ ਸੀ ਸਥਾਨ ਦੀ ਸਮਾਧ ਢਾਹ ਕੇ। ਸਮਾਧ ਦਾ ਏਰੀਆ ਆਉਂਦਾ ਜਾਂ ਨਹੀਂ ਐਸਜੀਪੀਸੀ ਦੇ ਹਿੱਸੇ?
ਮੈਂ ਤੁਹਾਨੂੰ ਉਹ ਵੀ ਦੱਸ ਰਿਹਾ ਜੀ ਕਿ ਜੋ ਪ੍ਰੀਮਿਸਿਸ ਦੇ ਅੰਦਰ ਆ ਜੀ, ਬਾਉਂਡਰੀ ਵਾਲ ਦੇ, ਉਹਦੇ ਬਾਰੇ ਜ਼ਿਕਰ ਹੈ। ਹੁਣ ਮੈਨੂੰ ਦੋ ਹਜ਼ਾਰ ਤੇਰਾਂ ਦਾ ਪਤਾ ਨਹੀਂ ਕਿ ਉੱਥੇ ਸਮਾਧ ਸੀ ਕਿ ਨਹੀਂ ਸੀ।
ਤੇ ਅੱਜ ਫਿਰ ਫਿਲਹਾਲ ਕੀ ਕਰਨਾ ਚਾਹੁੰਦੇ ਹੋ?
ਫਿਲਹਾਲ ਤਾਂ ਅਸੀਂ ਇਹਨਾਂ ਨੇ ਦਸ ਦਿਨ ਦਾ ਸਮਾਂ ਮੰਗਿਆ ਪਿੰਡ ਵਾਸੀਆਂ ਦੇ ਬੇਨਤੀ ਮੁਤਾਬਕ, ਉਹ ਅਸੀਂ ਕੋਰਟ ਨੂੰ ਲਿਖ ਕੇ ਭੇਜਾਂਗੇ ਕਿ ਦਸ ਦਿਨ ਦਾ ਸਮਾਂ ਇਹਨਾਂ ਦਿੱਤਾ ਜਾਵੇ, ਜੋ ਇਹਨਾਂ ਦਾ ਹੋ ਸਕਦਾ ਕਰ ਲੈਣਾ ਆਪਸ 'ਚ।
ਇਹ ਸਰ ਜੀ ਸਰੇਆਮ ਧੱਕਾ ਕਰ ਰਹੇ ਨੇ। ਜਿਹੜਾ ਪੰਦਰਾਂ ਸੌ ਅਠਵੰਜਾ ਨੰਬਰ ਆ ਗੁਰਦੁਆਰਾ ਸਾਹਿਬ, ਸਾਰਾ ਲੰਗਰ ਹਾਲ ਤੇ ਇੱਧਰ ਇਨਸਾਨ ਸਾਹਿਬ ਅੱਧਾ ਸਰੋਵਰ, ਇਹ ਸਾਰਾ ਪੰਦਰਾਂ ਸੌ ਅਠਵੰਜਾ ਨੰਬਰ ਤੇ ਪੰਚਾਇਤ ਦਾ ਨੰਬਰ ਆ ਜੀ, ਸਿਉੜੇ ਦੀ ਪੰਚਾਇਤ ਦਾ ਨੰਬਰ ਆ। ਇਹ ਇਹ ਸਰੇਆਮ ਧੱਕਾ ਕਰ ਰਹੇ ਨੇ ਜੀ। ਨਖਾਲ ਸਾਡੇ ਨਾਲ ਧੱਕਾ ਹੋ ਰਿਹਾ ਜੀ ਪਿੰਡਾਂ ਨਾਲ। ਕਹਿੰਦੇ ਇਹ ਕਹਿੰਦੇ ਬਾਉਂਡਰੀ ਪੁੱਛਣੀ, ਅਸੀਂ ਨੰਬਰ ਮੰਨਦੇ ਨਹੀਂ, ਕਿਉਂਕਿ ਜਿੱਥੇ ਕਿ ਇਹ ਬਾਉਂਡਰੀ ਦਾ ਕੋਈ ਏਰੀਆ ਬਣਦਾ ਨਹੀਂ, ਨੰਬਰਾਂ ਦੀ ਜ਼ਮੀਨ ਆ।
ਤੁਸੀਂ ਪੰਦਰਾਂ ਸੌ ਅਠਵੰਜਾ ਨੰਬਰ ਦੀ ਕੋਈ ਪਹਿਲਾਂ ਪੈਰਵਾਈ ਕੀਤੀ ਹੈ?
ਹਾਂ, ਸਾਡੇ ਕੋਲ ਸਟੇ ਲਈ ਹੋਈ ਆ, ਉਹਨੂੰ ਮੰਨ ਨਹੀਂ ਰਹੇ। ਕਹਿੰਦੇ ਪੰਦਰਾਂ ਸੌ ਅਠਵੰਜਾ ਨੰਬਰ ਦੀ ਤਾਂ ਅਸੀਂ ਮੰਨੇ ਨਹੀਂ ਰਹੇ, ਜਿੱਥੇ ਕਿ ਪੰਦਰਾਂ ਸੌ ਅਠਵੰਜਾ ਨੰਬਰ ਦੇ ਰੌਲਾ।
ਤੁਸੀਂ ਇਸ ਗੱਲ ਦਾ ਦਾਅਵਾ ਕਰਦੇ ਹੋ ਕਿ ਪੰਦਰਾਂ ਸੌ ਅਠਵੰਜਾ ਨੰਬਰ ਗ੍ਰਾਮ ਪੰਚਾਇਤ ਸਿਉੜਾ ਦਾ ਹੀ ਆਊ?
ਸਿਉੜੇ ਦਾ ਹੀ ਹੈ ਜੀ।
ਅੱਜ ਪ੍ਰਸ਼ਾਸਨ ਕੀ ਕਹਿ ਰਿਹਾ ਫਿਰ ਮਾਲ ਵਿਭਾਗ?
ਉਹ ਕਹਿੰਦੇ ਅਸੀਂ ਇਹਨੂੰ ਮੋਟੀਫਾਈ ਕਰਤਾ, ਕਹਿੰਦੇ ਇਹ ਅੰਦਰ ਲੋੜ ਹੀ ਨਹੀਂ ਹੈਗੀ। ਇਹ ਇਦਾਂ ਕਿਵੇਂ ਸਾਡਾ ਨੰਬਰ ਮੋਟੀਫਾਈ ਹੋਈ ਹੋਗਾ? ਇੱਕ ਤੇ ਲਾਲ ਲਕੀਰ ਦੇ ਅੰਦਰ ਤਾਂ ਹੈ ਨਹੀਂ, ਇਹ ਪਿੰਡਾਂ ਦੀ ਚਾਰ ਦੀਵਾਰੀ ਤੇ ਫਿਰਨੀ ਦੇ ਅੰਦਰ ਹੈ ਨਹੀਂ ਵੀ ਜਿੱਥੇ ਲਾਲ ਲਕੀਰ ਹੋਵੇ ਨੰਬਰਾਂ ਦੀ ਜ਼ਮੀਨ ਆ। ਚਾਰ ਪੰਜ ਪੰਚਾਇਤਾਂ ਦੀ ਜ਼ਮੀਨ ਆ ਇਹ ਸਾਰੀ।
ਹੁਣ ਕੀ ਮੁੱਕਿਆ ਲ- ਅਖੀਰ ਦੇ ਵਿੱਚ ਫੈਸਲਾ ਕੀ?
ਹੁਣ ਤਾਂ ਉਹ ਧੱਕਾ ਕਰ ਰਹੇ ਨੇ ਜੀ ਫੇਰ ਸਾਡੇ ਨਾਲ ਸਰੇਆਮ।
ਸੰਗਤ ਦਾ ਕੀ ਆ ਫਿਰ ਸੁਨੇਹਾ?
ਸੰਗਤ ਤਾਂ ਕਹਿੰਦੇ ਵੀ ਚਾਹੇ ਕੁਝ ਵੀ ਹੋਵੇ, ਮਰੀਏ ਮਾਰੀਏ ਮਰਾਂਗੇ, ਚਾਹੇ ਕੁਝ ਵੀ ਹੋਵੇ।
ਕਿਉਂਕਿ ਇੱਥੇ ਕੋਈ ਨੰਬਰ ਨਹੀਂ ਉਹਨਾਂ ਦਾ ਬਣਦਾ। ਜਿਹੜਾ ਨੰਬਰ ਪੰਦਰਾਂ ਅਠਵੰਜਾ ਵੀ ਦੱਸਿਆ, ਉਹ ਵੀ ਸਿਉੜੇ ਦੀ ਪੰਚਾਇਤ ਦੇ ਨਾਂ ਬੋਲਦਾ। ਅਸੀਂ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਕਰੀ। ਅਸੀਂ ਤਹਿਸੀਲਦਾਰ ਨੂੰ ਕਿਹਾ ਕਿ ਜੇ ਲਾਲ ਲਕੀਰ ਦੇ ਅੰਦਰ ਇਹ ਜਗ੍ਹਾ ਹੁੰਦੀ ਤਾਂ ਤੁਸੀਂ ਕਬਜ਼ਾ ਕਰਾ ਸਕਦੇ ਸੀਗੇ, ਪਰ ਜਦੋਂ ਨੰਬਰਾਂ ਦੀ ਜ਼ਮੀਨ ਆ, ਤੁਸੀਂ ਨੰਬਰਾਂ ਦੀ ਕਬਜ਼ਾ ਕਰਾ ਸਕਦੇ ਹੋ। ਜਦ ਇੱਥੇ ਨੰਬਰ ਹੀ ਉਹਨਾਂ ਨਾਲ ਬੋਲਦਾ, ਤੁਸੀਂ ਕਿਸ ਤਰ੍ਹਾਂ ਇਹ ਕਬਜ਼ਾ ਕਰਾਓਗੇ? ਜਦ ਤੁਸੀਂ ਬਿਨਾਂ ਨੰਬਰਾਂ ਤੋਂ, ਬਿਨਾਂ ਫਰ ਤੋਂ ਕਦੇ ਰਜਿਸਟਰੀ ਨਹੀਂ ਕਰਾਉਂਦੇ ਹੈਗੇ, ਤਾਂ ਇੱਥੇ ਤੁਸੀਂ ਕਿਸ ਤਰ੍ਹਾਂ ਇਹ ਧੱਕਾ ਸਾਡੇ ਨਾਲ ਕਰਾ ਰਹੇ ਹੋ? ਤਾਂ ਤਹਿਸੀਲਦਾਰ ਵੀ ਇਹ ਜਵਾਬ ਦੇਣ ਤੋਂ ਪਾਛਾ ਵੱਟ ਗਏ। ਹੁਣ ਅਸੀਂ ਇਹ ਜੋ ਗੁਰਦੁਆਰਾ ਸਾਹਿਬ ਬਣਿਆ, ਉਸ ਟਾਈਮ ਵੀ ਅਸੀਂ ਸਰਦਾਰ ਰਘਵੀਰ ਸਿੰਘ ਸਾਹਨ ਮਾਜਰਾ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ। ਉਸ ਟਾਈਮ ਸਾਨੂੰ ਸਾਹਨ ਮਾਜਰਾ ਸਾਹਿਬ ਨੇ ਕਿਹਾ ਕਿ ਤੁਸੀਂ ਗੁਰਦੁਆਰਾ ਬਣਾਓ, ਇੱਥੇ ਕੋਈ ਤੁਹਾਡੇ ਵਿੱਚ ਦਖਲ ਨਹੀਂ ਦਊਗਾ। ਪਰ ਉਸ ਤੋਂ ਬਾਅਦ ਆ ਕੇ ਸਾਡੀ ਉਹ ਕੋਈ ਸਾਰ ਨਹੀਂ ਲਈ। ਅਸੀਂ ਇੱਥੇ ਕਰੋੜਾਂ ਰੁਪਈਆ ਖਰਚ ਕਰਿਆ, ਪਿੰਡਾਂ ਦੇ ਵਿੱਚੋਂ ਇਕੱਠਾ ਕਰ ਕਰਕੇ, ਹਰੇਕ ਪਿੰਡਾਂ ਪਿੰਡ ਜਾ ਕੇ, ਘਰ ਘਰ ਜਾ ਕੇ ਅਸੀਂ ਰੁਪਈਆ ਇਕੱਠਾ ਕਰਿਆ। ਐਨ ਆਰ ਆਈ ਵੀਰਾਂ ਨੇ ਪੈਸਾ ਭੇਜਿਆ, ਕਰੋੜਾਂ ਰੁਪਈਆ ਖਰਚ ਕੀਤਾ। ਅੱਜ ਸਾਡੇ ਨਾਲ ਧੱਕਾ ਕਰਕੇ ਇਹ ਗੁਰਦੁਆਰਾ ਸਾਹਿਬ ਸਾਰਾ ਜਗ੍ਹਾ ਜੋ ਚਾਰ ਦੀਵਾਰੀ ਅੰਦਰ ਆਪਦੇ ਕਬਜ਼ੇ ਵਿੱਚ ਲੈਣੀ ਚਾਹੁੰਦੇ ਆ, ਇਹ ਸਰੇਆਮ ਧੱਕਾ ਹੈ। ਅਸੀਂ ਸਾਨ ਮਾਜਰਾ ਸਾਹਿਬ ਕਹਿੰਦੇ ਆ ਵੀ ਜਾਂ ਤਾਂ ਸਾਡੇ ਸਾਰੇ ਪਿੰਡ ਇਕੱਠੇ ਹੋ ਕੇ ਤੁਹਾਡੇ ਕੋਲ ਪਹੁੰਚਣਗੇ, ਤੁਹਾਡੇ ਪਿੰਡ ਨਗਰ ਤੁਹਾਡੇ ਵਿੱਚ ਆਉਣਗੇ, ਜਾਂ ਤੁਸੀਂ ਆਪ ਆ ਕੇ ਇੱਥੇ ਕਮੇਟੀ ਦੇ ਨਾਲ ਵਾਰਤਾਲਾਪ ਕਰੋ ਤਾਂ ਕਿ ਇਹਦਾ ਕੋਈ ਹੱਲ ਨਿਕਲ ਸਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।